ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਸੰਤ ਬਾਪੂ ਲਾਲ ਸਿੰਘ ਜੀ ਕੁੱਲੀ ਵਾਲੇ, ਜਿਨ੍ਹਾਂ ਦੀ ਯਾਦ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਲਾਨਾ ਉਹਨਾਂ ਦੀ ਯਾਦ ਵਿੱਚ ਗੁਰਮਤਿ ਸਮਾਗਮ ਜੋ ਕਰਵਾਇਆ ਜਾਂਦਾ ਪਿੰਡ ਮੇਰੇ ਦੀ ਸੰਗਤ ਵੱਲੋਂ, ਸਮੂਹ ਸਾਧ ਸੰਗਤ ਵੱਲੋਂ, NRI ਵੀਰਾਂ ਵੱਲੋਂ। ਔਰ ਮੈਂ ਭਾਜੀ ਨਿਸ਼ਾਨ ਸਿੰਘ ਸੈਕਟਰੀ ਸਾਹਿਬ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ, ਮਾਲਕ ਚੜ੍ਹਦੀ ਕਲਾ ਵਿੱਚ ਰੱਖੇ, ਬਾਬਾ ਜੀ ਦਾ ਧੰਨਵਾਦ ਕਰਦਾ। ਦਾਸ ਸੇਖਵਾਂ ਤੋਂ ਆਇਆ ਜੀ, ਕਾਹਨੂੰਵਾਨ ਰੋਡ ਦੇ ਉੱਤੇ ਪਿੰਡ ਵਾ ਸੇਵਾ ਸਿੰਘ ਸੇਖਵਾਂ ਦਾ। ਦੋਵੇਂ ਹੱਥ ਜਮਾਂਦਰੂ ਹੈ ਨਹੀਂ ਆ, ਪੈਰਾਂ ਦੇ ਨਾਲ ਹੀ ਮੈਂ ਪ੍ਰਸ਼ਾਦਾ ਛਕਦਾ ਵਾਂ, ਪੈਰਾਂ ਦੇ ਨਾਲ ਹੀ ਮੈਂ +2 ਕੀਤੀ ਆ। ਵਾਹਿਗੁਰੂ ਦੀ ਕਿਰਪਾ ਦੇ ਨਾਲ ਮੇਰਾ ਪਰਿਵਾਰ ਵਾ ਜੀ, ਦੋ ਬੇਟੇ ਆ ਮਾਲਕ ਨੇ ਮੈਨੂੰ ਦਿੱਤੇ, ਇੱਕ 1.5 ਸਾਲ ਦਾ, ਇੱਕ 13 ਸਾਲਾਂ ਦਾ, ਜੋ 8ਵੀਂ ਜਮਾਤ ਚ ਜਾਂਦਾ ਵਾ। ਔਰ ਘਰ ਵਾਲੀ ਆ ਜਿਹਨੂੰ ਬੀਬੀ ਰਜਨੀ ਅਵਾਰਡ ਜੀ ਦੇ ਨਾਲ ਸਨਮਾਨਿਤ ਕੀਤਾ ਗਿਆ ਫਤਿਹਗੜ੍ਹ ਸਾਹਿਬ ਤੋਂ। ਔਰ ਨਾ ਮੈਂ ਦਿਹਾੜੀ ਲਾ ਸਕਦਾ ਵਾਂ, ਜੇ ਵਾਹਿਗੁਰੂ ਨੇ ਮੇਰੇ ਕੋ ਹੱਥ ਖੋਏ ਆ ਤੇ ਮੈਨੂੰ ਆਵਾਜ਼ ਦਿੱਤੀ, ਆਵਾਜ਼ ਦੇ ਨਾਲ ਹੀ ਮੈਂ ਆਪਣੇ ਘਰ ਦਾ ਸਰਕਲ ਚਲਾਉਣਾ ਵਾਂ। ਮੈਂ ਜਿੰਨੀਆਂ ਵੀ ਰੱਬ ਵਰਗੀਆਂ ਰੂਹਾਂ ਤੁਸੀਂ ਇੱਥੇ ਬਿਰਾਜਮਾਨ ਜੋ, ਸਾਰਿਆਂ ਨੂੰ ਬੇਨਤੀ ਆ ਕਿ ਜ਼ਰੂਰ ਇਸ ਗਰੀਬ ਨੂੰ ਜੋ ਵੀ ਤੁਸੀਂ ਆਪਣੀ ਨੇਕ ਕਮਾਈ ਚੋਂ ਦਾਨ ਦਿਓਗੇ, ਉਹਦੇ ਨਾਲ ਹੀ ਮੇਰੇ ਘਰ ਦਾ ਗੁਜ਼ਾਰਾ ਚੱਲਣਾ ਵਾ। ਮੈਂ Malwa TV ਦਾ ਤਹਿ ਦਿਲੋਂ ਧੰਨਵਾਦ ਕਰਦਾ, ਮਾਲਕ ਚੜ੍ਹਦੀ ਕਲਾ 'ਚ ਰੱਖੇ। ਸਾਊਂਡ ਵਾਲੇ ਭਾਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ, ਮਾਲਕ ਉਹਨਾਂ ਤੇ ਕਿਰਪਾ ਕਰੇ। ਇੱਕ ਸ਼ਬਦ ਦੇ ਨਾਲ ਹਾਜ਼ਰੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਮਹਾਰਾਜ ਜੀ। ਮੇਰੀ ਜਾਨ ਦਾ ਆਸਰਾ ਤੇਰੀ ਬਾਣੀ ਜੀ, ਮੇਰੀ ਜਾਨ ਦਾ ਆਸਰਾ ਤੇਰੀ ਬਾਣੀ ਜੀ, ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ ਜੀ ਬਾਬਾ, ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ ਜੀ, ਮੇਰੀ ਜਾਨ ਦਾ ਆਸਰਾ ਤੇਰੀ ਬਾਣੀ, ਮੇਰੀ ਜਾਨ ਦਾ ਆਸਰਾ ਤੇਰੀ ਬਾਣੀ ਜੀ, ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ ਜੀ ਵਾਹਿਗੁਰੂ, ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ।
ਪੜ੍ਹੇ ਜਿਹੜਾ ਇਸ ਨੂੰ ਜੀ ਇੱਕ ਮਨ ਹੋ ਕੇ, ਪਾਪਾਂ ਤੇ ਵਿਕਾਰਾਂ ਵਾਲੀ ਕਾਲਿਖ ਨੂੰ ਧੋ ਕੇ। ਜੀ ਪਾਪਾਂ ਤੇ ਵਿਕਾਰਾਂ ਵਾਲੀ ਕਾਲਿਖ ਨੂੰ ਧੋ ਕੇ। ਜੀ ਕਦਮ ਕਦਮ ਦੱਸੇ ਰਾਹ ਤੇਰੀ ਬਾਣੀ, ਬਾਬਾ ਕਦਮ ਕਦਮ ਦੱਸੇ ਰਾਹ ਤੇਰੀ ਬਾਣੀ। ਜੀ ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ, ਜੀ ਵਾਹਿਗੁਰੂ ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ। ਬਾਣੀ ਦੇ ਸਹਾਰੇ ਮਨ ਡੋਲਦਾ ਕਦੇ ਇਹ ਨਹੀਂ, ਜੀ ਜ਼ਿੰਦਗੀ ਦੇ ਮੋਰਾਂ ਤੋਂ ਭੁੱਲਦਾ ਕਦੇ ਨਹੀਂ। ਜ਼ਿੰਦਗੀ ਦੇ ਮੋਰਾਂ ਤੋਂ ਭੁੱਲਦਾ ਕਦੇ ਨਹੀਂ। ਜੀ ਲਈ ਆਪਾਂ ਗਿਰਦੇ ਵਸਾ ਤੇਰੀ ਬਾਣੀ, ਬਾਬਾ ਲਈ ਆਪਾਂ ਗਿਰਦੇ ਵਸਾ ਤੇਰੀ ਬਾਣੀ। ਜੀ ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ, ਜੀ ਬਾਬਾ ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ। ਰੋਸ਼ਨ ਕਰੇ ਮਨ ਦੀਪਕ ਜਲਾ ਕੇ, ਜੀ ਲੈ ਜਾਵੇ ਸਵਰਗਾਂ ਨੂੰ ਜਮਾਂ ਤੋਂ ਛੁਡਾ ਕੇ। ਜੀ ਲੈ ਜਾਵੇ ਸਵਰਗਾਂ ਨੂੰ ਜਮਾਂ ਤੋਂ ਛੁਡਾ ਕੇ। ਜੀ ਲਈ ਅੰਮ੍ਰਿਤ ਵੇਲੇ ਗਾ ਤੇਰੀ ਬਾਣੀ, ਬਾਬਾ ਲਈ ਅੰਮ੍ਰਿਤ ਵੇਲੇ ਗਾ ਤੇਰੀ ਬਾਣੀ। ਜੀ ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ, ਜੀ ਬਾਬਾ ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜਿੰਨੀਆਂ ਵੀ ਰੱਬ ਵਰਗੀਆਂ ਰੂਹਾਂ ਨੇ ਇਸ ਗਰੀਬ ਨੂੰ ਮਾਇਆ ਦਿੱਤੀ ਆ, ਮੈਂ ਅਰਦਾਸ ਕਰਦਾ ਵਾਂ ਸੰਤ ਬਾਪੂ ਲਾਲ ਸਿੰਘ ਜੀ ਕੁੱਲੀ ਵਾਲਿਆਂ ਦੇ ਅੱਗੇ ਕਿ ਵਾਹਿਗੁਰੂ ਇਹ ਜਿਹੜੀ ਇੱਕ ਇੱਕ ਕਮਾਈ ਤੁਹਾਡੀ ਤੁਹਾਨੂੰ ਦੁੱਗਣੀ ਕਰਕੇ ਵਾਪਸ ਕਰੇ, ਤੁਹਾਡੇ ਘਰ ਪਰਿਵਾਰਾਂ ਤੇ ਕਾਰੋਬਾਰਾਂ ਤੇ ਮਿਹਰ ਭਰਿਆ ਹੱਥ ਰੱਖੇ। ਬਾਬਾ ਜੀ ਦਾ ਤਹਿ ਦਿਲੋਂ ਧੰਨਵਾਦ, ਸੈਕਟਰੀ ਸਾਹਿਬ ਜੀ ਦਾ ਧੰਨਵਾਦ, ਹੋਰ ਵੀ ਜਿੰਨੇ ਜਥੇ ਪਹੁੰਚੇ ਨੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।